ਜਿਹੜੇ ਬੱਚੇ ਨੂੰ ਬਿਲਕੁਲ ਪੀਜੀਆਈ ਦੇ ਵਿੱਚੋਂ ਡੈੱਡ ਕਰਾਰ ਕਰ ਦਿੱਤਾ ਗਿਆ ਸੀਗਾ, ਉਹ ਬੱਚਾ ਇੱਥੇ ਆ ਕੇ ਜਿੰਦਾ ਹੋਇਆ ਹੈ। ਉਹਦਾ ਨਾਮ ਲੈ ਕੇ, ਉਹਦੀ ਪਿੰਡ ਦਾ ਨਾਮ ਲੈ ਕੇ ਬੇਨਤੀ ਅਰਦਾਸ ਕੀਤੀ ਜਾਂਦੀ ਹੈ। ਇਸ ਪਾਣੀ ਨੂੰ ਚਮਤਕਾਰੀ ਇਸ ਲਈ ਮੰਨਿਆ ਜਾਂਦਾ ਹੈ ਨੇ, ਉਹ ਕਿਤੇ ਵੀ ਆਪਣਾ ਇਲਾਜ ਕਰਵਾ ਚੁੱਕੇ ਨੇ, ਉਹਨਾਂ ਨੂੰ ਆਰਾਮ ਨਹੀਂ ਆ ਰਿਹਾ, ਤਾਂ ਉਹ ਇੱਕ ਵਾਰ ਕਿਰਪਾ ਕਰਕੇ ਇੱਥੇ ਮੰਦਿਰ ਦੇ ਵਿੱਚ ਆਉਣ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard tv। ਮੈਂ ਤੁਹਾਡਾ ਆਪਣਾ ਵੀਰ ਸਿੰਘ ਲੈ ਕੇ ਆਇਆ ਤੁਹਾਨੂੰ Punjab ਦੀ ਉਸ ਧਰਤੀ ਦੇ ਉੱਤੇ ਜਿੱਥੇ ਕਿ ਆਸਥਾ ਸਿਰਫ ਮੰਨੀ ਨਹੀਂ ਜਾਂਦੀ ਬਲਕਿ ਪੂਜੀ ਜਾਂਦੀ ਹੈ। ਪਿੰਡ ਮਾਨੂਪੁਰ ਦੀ ਧਰਤੀ ਦੇ ਉੱਤੇ ਸਥਿਤ ਮਾਤਾ ਸ਼ੀਤਲਾ ਦੇਵੀ ਦਾ ਮੰਦਿਰ, ਜੋ ਕਿ ਆਪਣੇ ਚਮਤਕਾਰਾਂ ਕਰਕੇ ਬਹੁਤ ਹੀ ਜ਼ਿਆਦਾ ਪ੍ਰਸਿੱਧ ਹੈ। ਸੋ ਦੋਸਤੋ, ਸਭ ਤੋਂ ਪਹਿਲਾਂ ਆਪਾਂ ਇਸ ਮੰਦਿਰ ਦੇ ਦਰਸ਼ਨ ਕਰਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਜਾਣੂ ਕਰਵਾਵਾਂਗੇ ਇੱਥੋਂ ਦੇ ਇਤਿਹਾਸ ਤੇ ਇਸ ਦੇ ਚਮਤਕਾਰਾਂ ਬਾਰੇ। ਜਿੱਥੇ ਵਿਸ਼ਵਾਸ ਹੀ ਦਵਾਈ ਬਣਦੀ ਹੈ ਅਤੇ ਜਿੱਥੇ ਅਰਦਾਸ ਹੀ ਸਹਾਰਾ ਮੰਨੀ ਜਾਂਦੀ ਹੈ, ਇੱਥੇ ਮਾਤਾ ਦੀ ਕਿਰਪਾ ਦਰਦ ਨੂੰ ਰਾਹਤ ਵਿੱਚ ਬਦਲ ਦਿੰਦੀ ਹੈ। Punjab ਦੀ ਧਰਤੀ ਤੇ ਵਸਿਆ ਸ਼ੀਤਲਾ ਮਾਤਾ ਦਾ ਮੰਦਿਰ ਮਾਨੂਪੁਰ, ਕਿ ਇੱਥੇ ਆ ਕੇ ਸੱਚੇ ਮਨ ਨਾਲ ਕੀਤੀ ਹੋਈ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਖਾਸ ਕਰਕੇ ਉਹ ਰੋਗ ਜਿਨ੍ਹਾਂ ਤੋਂ ਲੋਕ ਡਰਦੇ ਨੇ, ਉਹਨਾਂ ਲਈ ਇਹ ਜਗ੍ਹਾ ਵਰਦਾਨ ਮੰਨੀ ਜਾਂਦੀ ਹੈ। ਮੰਦਿਰ ਵਿੱਚ ਕੀਤਾ ਜਾਣ ਵਾਲਾ ਪਵਿੱਤਰ ਪਾਣੀ ਸਿਰਫ ਪਾਣੀ ਨਹੀਂ, ਭਗਤਾਂ ਦੇ ਅਨੁਭਵ ਅਨੁਸਾਰ ਇਹ ਮਾਤਾ ਦੀ ਕਿਰਪਾ ਦਾ ਰੂਪ ਹੈ, ਜਿਸ ਨਾਲ ਅਨੇਕਾਂ ਲੋਕਾਂ ਨੂੰ ਬਹੁਤ ਸਾਲਾਂ ਤੋਂ ਰਾਹਤ ਮਿਲਦੀ ਆ ਰਹੀ ਹੈ। ਇਹ ਮੰਦਿਰ ਗਵਾਹ ਹੈ ਉਹਨਾਂ ਕਹਾਣੀਆਂ ਦਾ ਜਿੱਥੇ ਦਵਾਈ ਹਾਰ ਗਈ ਪਰ ਭਰੋਸਾ ਜਿੱਤ ਗਿਆ। ਸੋ ਦਰਸ਼ਕੋ, ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਸੇਵਾਦਾਰ ਜਸਕਰਨ ਸਿੰਘ ਤੇ ਗੁਰਮੀਤ ਸਿੰਘ, ਜੋ ਕਿ ਸਾਨੂੰ ਇਸ ਮੰਦਿਰ ਦੇ ਇਤਿਹਾਸ ਬਾਰੇ ਦੱਸਣਗੇ। ਸੋ ਜਸਕਰਨ ਸਿੰਘ ਜੀ, ਪਹਿਲਾ ਸਵਾਲ ਤਾਂ ਅਸੀਂ ਤੁਹਾਨੂੰ ਇਹੀ ਪੁੱਛਣਾ ਚਾਹਾਂਗੇ ਕਿ ਇੱਥੋਂ ਦਾ ਪਾਣੀ ਚਮਤਕਾਰੀ ਕਿਉਂ ਮੰਨਿਆ ਜਾਂਦਾ ਹੈ?
ਸਭ ਤੋਂ ਪਹਿਲਾਂ ਤਾਂ Hamdard tv ਨੂੰ ਦੇਖ ਰਹੇ ਦੇਸ਼ ਵਿਦੇਸ਼ ਵਿੱਚ ਜਿੰਨੀ ਵੀ ਸੰਗਤ ਬੈਠੀ ਹੈਗੀ ਆ, ਸਭ ਤੋਂ ਪਹਿਲਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। Hamdard tv ਦਾ ਵੀ ਬਹੁਤ ਧੰਨਵਾਦ, ਉਹ ਸਾਡੇ ਕੋਲੇ ਆਏ ਨੇ ਅਤੇ ਸਾਡੇ ਮੰਦਿਰ ਦੀ ਸ਼ੋਭਾ ਨੂੰ ਹੋਰ ਵਧਾ ਰਹੇ ਨੇ। ਅਤੇ ਇਸ ਪਾਣੀ ਨੂੰ ਚਮਤਕਾਰੀ ਇਸ ਲਈ ਮੰਨਿਆ ਜਾਂਦਾ ਹੈ ਕਿਉਂਕਿ ਇਸ ਪਾਣੀ ਦੇ ਨਾਲ ਮਾਤਾ ਦੇ ਅਨੇਕਾਂ ਰੋਗ ਦੂਰ ਹੁੰਦੇ ਹਨ। ਸਭ ਤੋਂ ਵੱਡੀ ਗੱਲ ਇਹ ਹੈ ਕਿ ਮਾਤਾ ਦੇ ਜਿਵੇਂ ਦਾਣੇ ਹੋ ਗਏ ਨੇ ਜਾਂ ਮਾਤਾ ਕਿਸੇ ਵੀ ਤਰੀਕੇ ਦਾ ਹੈਗਾ, ਉਹ ਦੂਰ ਹੁੰਦੇ ਨੇ ਸਾਰੇ ਰੋਗ। ਇਸ ਕਰਕੇ ਪਾਣੀ ਨੂੰ ਚਮਤਕਾਰੀ ਮੰਨਿਆ ਜਾਂਦਾ ਹੈ। ਦੁਨੀਆ ਭਰ ਦੇ ਵਿੱਚ ਕੋਈ ਵੀ ਸੰਗਤ ਬੈਠੀ ਹੈ ਜਿਹਨੂੰ ਮਾਤਾ ਦਾ ਆਰਾਮ ਨਹੀਂ ਆ ਰਿਹਾ ਹੈਗਾ ਜਾਂ ਮਾਤਾ ਦੇ ਦਾਣੇ ਨਿਕਲੇ ਹੋਏ ਨੇ, ਉਹ ਕਿਤੇ ਵੀ ਆਪਣਾ ਇਲਾਜ ਕਰਵਾ ਚੁੱਕੇ ਨੇ, ਉਹਨਾਂ ਨੂੰ ਆਰਾਮ ਨਹੀਂ ਆ ਰਿਹਾ, ਤਾਂ ਉਹ ਇੱਕ ਵਾਰ ਕਿਰਪਾ ਕਰਕੇ ਇੱਥੇ ਮੰਦਿਰ ਦੇ ਵਿੱਚ ਆਉਣ ਅਤੇ ਆਪਣਾ ਪਾਣੀ ਕਰਵਾਉਣ ਅਤੇ ਉਹਨਾਂ ਨੂੰ ਆਰਾਮ ਬਿਲਕੁਲ ਆਵੇਗਾ, 100% ਆਰਾਮ ਆਵੇਗਾ ਹੀ ਆਵੇਗਾ ਜੀ।
ਇਸ ਮੰਦਿਰ ਵਿੱਚ ਪਾਣੀ ਨੂੰ ਕਰਨ ਦੀ ਵਿਧੀ ਕੀ ਹੈ ਤੇ ਇਸ ਮੰਦਿਰ ਦਾ ਇਤਿਹਾਸ ਕੀ ਹੈ?
ਇਸ ਪਾਣੀ ਨੂੰ ਕਰਵਾਉਣ ਦੇ ਲਈ ਸਭ ਤੋਂ ਪਹਿਲਾਂ ਸੰਗਤ ਨੂੰ ਇੱਕ ਖਾਲੀ ਬੋਤਲ ਲੈ ਕੇ ਆਉਣੀ ਪੈਂਦੀ ਹੈ ਜੀ। ਕਈ ਸੰਗਤ ਕੀ ਕਰਦੇ ਨੇ, ਆਪਣੇ ਘਰ ਤੋਂ ਪਾਣੀ ਲੈ ਕੇ ਆਉਂਦੇ ਨੇ ਜੀ। ਅਸੀਂ ਪ੍ਰੈਫਰ ਇਹ ਕਰਦੇ ਹਾਂ ਕਿ ਪਾਣੀ ਇੱਥੋਂ ਤੋਂ ਹੀ ਭਰਿਆ ਜਾਵੇ, ਤਾਂ ਕਿ ਜਿਵੇਂ ਹੁਣ ਆਪਾਂ ਸੰਗਤ ਹੱਥ ਲਗਾ ਜੂਠੇ ਵਾਰ ਹੱਥ ਲੱਗ ਜਾਂਦੇ ਨੇ ਬੋਤਲ ਨੂੰ, ਆਪਾਂ ਜੂਠੇ ਹੱਥ ਨਹੀਂ ਲਗਾਉਣੇ ਹੁੰਦੇ ਬੋਤਲ ਦੇ ਲਈ, ਠੀਕ ਆ। ਬੋਤਲ ਲੈ ਕੇ ਆਓ, ਪਾਣੀ ਭਰੋ ਅਤੇ ਢੱਕਣ ਖੋਲ੍ਹ ਕੇ ਬੋਤਲ ਰੈਕ ਦੇ ਵਿੱਚ ਰੱਖ ਦਿੱਤੀ ਜਾਵੇ ਅਤੇ ਉਸ ਤੋਂ ਬਾਅਦ ਮਾਤਾ ਜੀ ਅੱਗੇ ਬੇਨਤੀ ਅਰਦਾਸ ਕੀਤੀ ਜਾਵੇ। ਜਿਸ ਸੰਗਤ ਲਈ ਵੀ, ਜਿਸ ਵਿਅਕਤੀ ਲਈ ਵੀ ਪਾਣੀ ਕਰਵਾਉਣਾ ਹੈ, ਉਹਦਾ ਨਾਮ ਲੈ ਕੇ, ਉਹਦੀ ਪਿੰਡ ਦਾ ਨਾਮ ਲੈ ਕੇ ਬੇਨਤੀ ਅਰਦਾਸ ਕੀਤੀ ਜਾਂਦੀ ਹੈ ਅਤੇ ਉਸ ਤੋਂ ਬਾਅਦ 15 ਮਿੰਟ ਚੌਂਕੀ ਭਰਨੀ ਪੈਂਦੀ ਹੈ ਜੀ। ਔਰ 15 ਮਿੰਟ ਚੌਂਕੀ ਭਰਨ ਤੋਂ ਬਾਅਦ ਫਿਰ ਜੋ ਵਿਧੀ ਵਿਧਾਨ ਦੇ ਨਾਲ ਆਪਾਂ ਨੇ ਪਾਣੀ ਵਰਤਣਾ ਹੈ, ਜੋ ਅੱਗੇ ਵਿਧੀ ਵਿਧਾਨ ਕਰਨਾ ਹੈ, ਉਹ ਸੇਵਾਦਾਰ ਦੱਸਦੇ ਨੇ। ਜੂਨ 1986 ਤੋਂ ਬਾਅਦ ਪਾਣੀ ਹੋਣਾ ਸ਼ੁਰੂ ਹੋਇਆ ਜੀ ਇੱਥੇ। ਅਤੇ ਉਸ ਤੋਂ ਪਹਿਲਾਂ ਬਾਬਾ ਬਖਤੌਰ ਸਿੰਘ ਜੀ, ਜੋ ਸਾਡੇ ਪਿੰਡ ਦੇ ਬਜ਼ੁਰਗ ਹੋਏ ਹਨ, ਉਹ ਪਹਿਲਾਂ ਆਪਣੇ ਆਪ ਹੱਥਾਂ ਨਾਲ ਆਪ ਝਾੜਾ ਕਰਦੇ ਹੁੰਦੇ ਸੀ ਅਤੇ ਉਹਨਾਂ ਨੂੰ ਜਵਾਨੀ ਦੇ ਟਾਈਮ ਦੇ ਵਿੱਚ ਉਹਨਾਂ ਦੀ ਅੱਖਾਂ ਦੀ ਨਿਗ੍ਹਾ ਜਾਣ ਦੇ ਕਰਕੇ ਮਾਤਾ ਜੀ ਦੇ ਵੱਲੋਂ ਉਹਨਾਂ ਦੀ ਭਗਤੀ ਲਈ ਉਹਨਾਂ ਨੂੰ ਕਿਹਾ ਗਿਆ। ਕੋਈ ਸਾਧੂ ਸੰਤ ਨੇ ਕਿਹਾ ਉਹਨਾਂ ਨੇ ਕਿ ਬਾਬਾ ਆਪਣੀ ਤੁਸੀਂ ਅੱਖਾਂ ਦੀ ਨਿਗ੍ਹਾ ਲੈ ਕੇ ਆਉਣੀ ਹੈ ਵਾਪਸ, ਤਾਂ ਤੁਹਾਨੂੰ ਮਾਤਾ ਜੀ ਦੀ ਭਗਤੀ ਕਰਨੀ ਪਏਗੀ। ਅਤੇ ਉਹਨਾਂ ਨੇ ਕਾਫੀ ਟਾਈਮ ਭਗਤੀ ਕੀਤੀ ਹੈ ਅਤੇ ਉਹਨਾਂ ਨੂੰ ਵਰਦਾਨ ਮਿਲਿਆ ਕਿ ਜੋ ਵੀ ਅੱਜ ਤੋਂ ਬਾਅਦ ਤੁਹਾਡੇ ਨੇੜੇ ਤੇੜੇ ਕਿਤੇ ਵੀ ਝਾੜਾ ਕਰਨਾ ਹੈਗਾ ਜਾਂ ਮਾਤਾ ਦੇ ਦਾਣੇ ਨਿਕਲੇ ਆਏ ਨੇ ਜੇ ਕਿਸੇ ਸੰਗਤ ਨੂੰ, ਤਾਂ ਉਹਦਾ ਝਾੜਾ ਤੁਸੀਂ ਆਪ ਕਰਨਾ। ਪਹਿਲਾਂ ਉਹ ਝਾੜਾ ਆਪ ਕਰਦੇ ਰਹੇ ਨੇ ਔਰ ਜਦੋਂ ਉਹਨਾਂ ਨੇ ਸਰੀਰ ਛੱਡਿਆ ਜੂਨ 1986 ਦੇ ਵਿੱਚ, ਉਹਨਾਂ ਨੇ ਮਾਤਾ ਜੀ ਦੇ ਸਥਾਨਾਂ ਦੇ ਉੱਤੇ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਸਥਾਨ ਬਣੇ ਹੁੰਦੇ ਨੇ ਮਾਤਾ ਜੀ ਦੇ, ਅਤੇ ਉਹਨਾਂ ਨੇ ਉੱਥੇ ਸਥਾਨਾਂ ਦੇ ਉੱਤੇ ਸੇਵਾ ਛੱਡ ਕੇ ਗਏ ਨੇ ਅਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਪਾਣੀ ਕਰਵਾਉਣ ਦੇ ਲਈ ਅਤੇ ਸਭ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ।
ਜਿੱਦਾਂ ਕਿ ਤੁਸੀਂ ਦੱਸਿਆ ਕਿ ਸੰਗਤਾਂ ਇੱਥੇ ਦੂਰੋਂ ਦੂਰੋਂ ਆਉਂਦੀਆਂ ਨੇ, ਮਾਤਾ ਦੇ ਦਾਣਿਆਂ ਤੋਂ ਬਿਨਾਂ ਹੋਰ ਕਿਹੜੇ-ਕਿਹੜੇ ਰੋਗ ਇੱਥੇ ਆ ਕੇ ਠੀਕ ਹੁੰਦੇ ਨੇ?
ਆਪਾਂ ਜੇ ਗੱਲ ਕਰੀਏ ਮਾਤਾ ਦੇ ਦਾਣਿਆਂ ਤੋਂ ਬਿਨਾਂ, ਤਾਂ ਸਭ ਤੋਂ ਪਹਿਲਾਂ ਤਾਂ ਇਹੀ ਹੈਗਾ ਜੀ, ਸਕਿੰਨ ਦੀ ਕਿਸੇ ਵੀ ਤਰੀਕੇ ਦੀ ਕੋਈ ਵੀ ਪ੍ਰੋਬਲਮ ਹੋਵੇ, ਜਿੱਦਾਂ ਕਹਿ ਲਓ ਖਾਰਿਸ਼ ਵਗੈਰਾ ਹੁੰਦੀ ਹੈ ਇਹਦੀ ਜਾਂ ਲਾਲ ਚਿਹਰਾ ਹੁੰਦਾ ਹੈ, ਉਹਨਾਂ ਦਾ ਵੀ ਪਾਣੀ ਇੱਥੇ ਹੁੰਦਾ ਹੈਗਾ ਜੀ। ਇਸ ਤੋਂ ਇਲਾਵਾ ਜੇ ਕਿਸੇ ਦਾ ਬੁਖਾਰ ਨਾ ਟੁੱਟਦਾ ਹੋਵੇ ਜਾਂ ਟਾਈਫਾਇਡ ਹੁੰਦਾ ਹੋਵੇ, ਉਲਟੀ ਵਗੈਰਾ ਹੋਵੇ, ਲੈਟਰੀਨ ਵਗੈਰਾ ਹੁੰਦੀ ਹੋਵੇ, ਤਾਂ ਉਹਨਾਂ ਦਾ ਵੀ ਇਲਾਜ ਇੱਥੇ ਤਸੱਲੀ ਬਖਸ਼ ਹੁੰਦਾ ਹੈ। ਅਤੇ ਜੋ ਵੀ ਹੁੰਦਾ ਸਾਰਾ ਮਾਤਾ ਜੀ ਦੇ ਆਪਣੇ ਆਪ ਹੀ ਕਰਦੇ ਨੇ। ਇੱਥੇ ਕੋਈ ਵੀ ਸੇਵਾਦਾਰ ਜਾਂ ਕੋਈ ਬੰਦਾ ਇੱਥੇ ਝਾੜਾ ਕੁਛ ਨਹੀਂ ਕਰਦਾ ਹੈ।
ਅੱਛਾ ਜੀ, ਹੁਣ ਇੱਥੇ ਕੋਈ ਝਾੜਾ ਜਾਂ ਕੋਈ ਇੱਦਾਂ ਦੀ ਕੋਈ ਚੀਜ਼ ਨਹੀਂ ਹੁੰਦੀ ਤੇ ਸਿਰਫ ਪਾਣੀ ਦੇ ਨਾਲ ਹੀ ਸਾਰੀਆਂ ਚੀਜ਼ਾਂ ਸਹੀ ਹੁੰਦੀਆਂ ਨੇ, ਹੈ ਨਾ ਜੀ?
ਹਾਂਜੀ, ਇੱਥੇ ਜੋ ਵੀ ਮੰਨਿਆ ਜਾਂਦਾ ਸਰ ਪਾਣੀ ਨੂੰ ਹੀ ਮੰਨਿਆ ਜਾਂਦਾ ਹੈ। ਇਸ ਤੋਂ ਬਿਨਾਂ ਕੋਈ ਵੀ ਬੰਦਾ, ਜੇ ਆਪਾਂ ਕਹੀਏ ਕੋਈ ਇਨਸਾਨ ਕੋਈ ਝਾੜਾ ਕਰਦਾ ਹੁੰਦਾ, ਜਿਵੇਂ ਆਪਣੇ ਕਈ ਜਗ੍ਹਾ 'ਤੇ ਉਹ ਝਾੜੇ ਆਪ ਕਰਦੇ ਨੇ, ਤਾਂ ਉਹ ਇੱਥੇ ਨਹੀਂ ਹੈਗਾ ਉੱਦਾਂ ਦਾ ਕੁਛ ਵੀ।
ਠੀਕ ਹੈ ਜੀ। ਸੋ ਜਿੱਦਾਂ ਕਿ ਤੁਸੀਂ ਦੱਸਿਆ ਕਿ ਇਸ ਮੰਦਿਰ ਦਾ ਪਾਣੀ ਬਹੁਤ ਚਮਤਕਾਰੀ ਹੈ, ਕੁਝ ਇਹੋ ਜਿਹੇ ਚਮਤਕਾਰਾਂ ਬਾਰੇ ਤੁਸੀਂ ਦੱਸਣਾ ਚਾਹੋਗੇ ਜੋ ਇਸ ਮੰਦਿਰ ਦੇ ਵਿੱਚ ਹੋਏ ਨੇ?
ਚਮਤਕਾਰ ਤਾਂ ਜੀ ਇੰਨੇ ਨੇ ਜਿਨ੍ਹਾਂ ਬਾਰੇ ਬਿਆਨ ਨਹੀਂ ਕੀਤਾ ਜਾ ਸਕਦਾ। ਇੱਕ ਬੱਚੀ ਇਹ ਸੀ, ਕੌੜੀ ਪਿੰਡ ਪੈਂਦਾ ਜੀ ਖੰਨੇ ਦੇ ਨਾਲ, ਉਹ ਸੰਨ 2004 ਜਾਂ 5 ਦੀ ਗੱਲ ਹੈਗੀ ਹੈ ਇਹ। ਉਹ ਕਾਫੀ ਟਾਈਮ ਤੋਂ ਬਿਮਾਰ ਚੱਲ ਰਹੀ ਸੀ ਬੱਚੀ, ਅਤੇ ਬੱਚੀ ਬਿਮਾਰ ਚੱਲਣ ਤੋਂ ਬਾਅਦ ਸਮਰਾਲੇ ਤੋਂ ਇੱਕ ਨਿੱਜੀ ਹੋਸਪਿਟਲ ਦੇ ਵਿੱਚ ਉਹਨਾਂ ਦਾ ਇਲਾਜ ਚੱਲਦਾ ਰਿਹਾ ਬੱਚੇ ਦਾ, ਅਤੇ ਉਸ ਤੋਂ ਬਾਅਦ ਜਦੋਂ ਨਿੱਜੀ ਹੋਸਪਿਟਲ ਦੇ ਵਿੱਚ ਉਹਦਾ ਇਲਾਜ ਨਹੀਂ ਹੋਇਆ ਤਾਂ ਫਿਰ ਉਹਨਾਂ ਨੂੰ PGI refer ਕਰ ਦਿੱਤਾ ਗਿਆ, ਅਤੇ PGI refer ਕਰਨ ਤੋਂ ਬਾਅਦ ਬੱਚੇ ਦੀ ਡੈਥ ਹੋ ਗਈ ਉੱਥੇ ਜੀ। ਬੱਚੇ ਦੀ ਡੈਥ ਹੋਣ ਤੋਂ ਬਾਅਦ ਜਦੋਂ ਉਹਨਾਂ ਨੇ ਬੱਚੇ ਨੂੰ ਵਾਪਸ ਮਾਪਿਆਂ ਦੇ ਹਵਾਲੇ ਕਰ ਦਿੱਤਾ, ਬੱਚੇ ਦੀ ਡੈੱਡ ਬੋਡੀ ਨੂੰ, ਅਤੇ ਉਹ ਵਾਪਸ ਲੈ ਕੇ ਆ ਰਹੇ ਨੇ ਆਪਣੇ ਘਰ ਦੇ ਲਈ, ਅਤੇ ਘਰ ਆਉਂਦੇ ਆਉਂਦੇ ਉਹਨਾਂ ਨੂੰ ਆਪਣੇ ਖਮਾਣੋ ਦੇ ਕੋਲ ਜਾ ਕੇ ਗੱਡੀ ਦੇ ਵਿੱਚ ਆਵਾਜ਼ ਆਈ ਕਿ ਤੁਸੀਂ ਇਹਨੂੰ ਮਾਨੂਪੁਰ ਲੈ ਜਾਓ। ਦੋ ਵਾਰ ਆਵਾਜ਼ ਆਉਣ ਤੋਂ ਬਾਅਦ ਉਹ ਆਪਣੇ ਬੱਚੇ ਨੂੰ ਲੈ ਕੇ ਸਿੱਧਾ ਮੰਦਿਰ ਦੇ ਵਿੱਚ ਆ ਗਏ ਨੇ, ਅਤੇ ਮੰਦਿਰ ਦੇ ਵਿੱਚ ਆਉਣ ਤੋਂ ਬਾਅਦ ਇੱਥੇ ਆ ਕੇ ਉਹਨਾਂ ਨੇ ਸੇਵਾਦਾਰਾਂ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਸਾਨੂੰ ਇੱਦਾਂ ਇੱਦਾਂ ਕਰਕੇ ਆਵਾਜ਼ ਆਈ ਹੈ ਗੱਡੀ ਦੇ ਵਿੱਚ, ਅਤੇ ਗੱਡੀ ਦੇ ਵਿੱਚ ਆਵਾਜ਼ ਆਉਣ ਤੋਂ ਬਾਅਦ ਅਤੇ ਤੁਹਾਡੇ ਕੋਲ ਇੱਥੇ ਲੈ ਕੇ ਆਏ ਹਾਂ, ਮੰਦਿਰ ਦੇ ਵਿੱਚ ਲੈ ਕੇ ਆਏ ਹਾਂ ਬੱਚੇ ਨੂੰ। ਮੰਦਿਰ ਦੇ ਵਿੱਚ ਲੈ ਕੇ ਆਉਣ ਤੋਂ ਬਾਅਦ ਇੱਥੇ ਬੈਠੇ ਰਹੇ ਸੇਵਾਦਾਰਾਂ ਕੋਲੇ ਉਹਨਾਂ, ਅਤੇ ਸੇਵਾਦਾਰਾਂ ਨੇ ਸਿਰਫ ਬੱਚੇ ਦੇ ਉੱਤੇ ਆਸ਼ੀਰਵਾਦ ਦੇ ਤੌਰ 'ਤੇ ਹੱਥ ਰੱਖਿਆ ਅਤੇ ਬੱਚੇ ਦੀਆਂ ਅੱਖਾਂ ਆਪਣੇ ਆਪ ਹੀ ਖੁੱਲ੍ਹ ਗਈਆਂ। ਜਿਹੜੇ ਬੱਚੇ ਨੂੰ ਬਿਲਕੁਲ PGI ਦੇ ਵਿੱਚੋਂ ਡੈੱਡ ਕਰਾਰ ਕਰ ਦਿੱਤਾ ਗਿਆ ਸੀਗਾ, ਉਹ ਬੱਚਾ ਇੱਥੇ ਆ ਕੇ ਜਿੰਦਾ ਹੋਇਆ। ਇਸ ਮੰਦਿਰ ਦੇ ਵਿੱਚ ਚਮਤਕਾਰ ਹੋਣ ਤੋਂ ਬਾਅਦ ਉਹ ਬੱਚੀ ਅੱਜ ਵੀ ਆਪਣੇ ਮਾਪਿਆਂ ਦੇ ਨਾਲ ਆਪਣੀ ਜ਼ਿੰਦਗੀ ਬਹੁਤ ਵਧੀਆ ਢੰਗ ਨਾਲ ਬਤੀਤ ਕਰ ਰਹੀ ਹੈ ਜੀ। ਇਸ ਤੋਂ ਬਿਨਾਂ ਇੱਕ ਹੋਰ ਚੀਜ਼ ਚਮਤਕਾਰ ਤੁਹਾਨੂੰ ਦੱਸਾਂ ਕਿ ਮੁਸਲਮਾਨ ਭਾਈਚਾਰਾ ਆਪਣਾ ਹੈ, ਉਹ ਕਿਤੇ ਵੀ ਨਹੀਂ ਜਾਂਦੇ, ਉਹ ਸਿਰਫ ਆਪਣੇ ਹੀ ਧਰਮ ਦੇ ਵਿੱਚ ਨਿਰਪੱਖ ਰਹਿੰਦੇ ਨੇ, ਉਸ ਤੋਂ ਬਿਨਾਂ ਹੋਰ ਕਿਤੇ ਕਿਸੇ ਪਾਸੇ ਨਹੀਂ ਜਾਂਦੇ ਗੇ। ਇੱਕ ਮੁਸਲਮਾਨ ਆਪਣੇ ਲੇਡੀ ਲੁਧਿਆਣੇ ਤੋਂ ਆਏ ਜੀ, ਅਤੇ ਉਹਨਾਂ ਦੇ ਸਰੀਰ ਦੇ ਉੱਤੇ ਕੱਪੜਾ ਤੱਕ ਨਹੀਂ ਸੀ ਪਾਇਆ ਜਾਂਦਾ ਹੈਗਾ। ਉਹਨਾਂ ਦੇ ਸਰੀਰ ਦੇ ਉੱਤੇ ਕੱਪੜਾ ਨਾ ਪਾਉਣ ਦੇ ਕਰਕੇ ਗੱਡੀ ਦੀਆਂ ਸੀਟਾਂ ਖੋਲ੍ਹ ਕੇ ਵਿੱਚ ਰਾਖ ਵਿਛਾ ਕੇ ਉਹਦੇ ਉੱਪਰ ਪਾ ਕੇ ਉਹਦੇ ਘਰ ਦੇ ਮੈਂਬਰ ਲੈ ਕੇ ਆਏ ਉਹਨੂੰ ਇੱਥੇ। ਇੱਥੇ ਲੈ ਕੇ ਆਉਣ ਤੋਂ ਬਾਅਦ ਜੋ ਵੀ ਅਸੀਂ ਇੱਥੇ ਦਾ ਵਿਧੀ ਵਿਧਾਨ ਹੈਗਾ ਉਹਨੂੰ ਦੱਸਿਆ ਉਹਨਾਂ ਨੂੰ, ਅਤੇ ਉਹਨਾਂ ਨੇ ਕੀਤਾ, ਅਤੇ ਉਹ ਇੱਕ ਹਫ਼ਤੇ ਦੇ ਅੰਦਰ ਅੰਦਰ ਬਿਲਕੁਲ ਠੀਕ ਹੋ ਕੇ ਲੇਡੀ ਇੱਥੇ ਵਾਪਸ ਆਈ। ਉਹ ਜਿਹੜੀ ਔਰਤ ਦੇ ਉੱਤੇ ਕਿਸੇ ਵੀ ਤਰੀਕੇ ਦਾ ਕੋਈ ਕੱਪੜਾ ਤੱਕ ਨਹੀਂ ਸੀ ਪਾਇਆ ਜਾਂਦਾ, ਉਹ ਇੱਕ ਹਫ਼ਤੇ ਦੇ ਅੰਦਰ ਅੰਦਰ ਬਿਲਕੁਲ ਠੀਕ ਹੋ ਕੇ ਇੱਥੇ ਪਹੁੰਚੀ ਆ ਜੀ। ਇਸ ਤੋਂ ਬਿਨਾਂ ਵੀ ਇਸ ਮੰਦਿਰ ਵਿੱਚ ਬਹੁਤ ਚਮਤਕਾਰ ਹੋਏ ਹਨ, ਜਿਨ੍ਹਾਂ ਬਾਰੇ ਬਿਆਨ ਕਰਨਾ ਬਹੁਤ ਮੁਸ਼ਕਲ ਹੈ ਅਤੇ ਬਹੁਤ ਜ਼ਿਆਦਾ ਸਮਾਂ ਲੱਗ ਜਾਏਗਾ ਇਹਨਾਂ ਚਮਤਕਾਰਾਂ ਨੂੰ ਬਿਆਨ ਕਰਨ ਦੇ ਲਈ।
ਇਸ ਮੰਦਿਰ ਦੀ ਬਹੁਤ ਜ਼ਿਆਦਾ ਮਹਾਨਤਾ ਹੈ, ਸੰਗਤਾਂ ਇੱਥੇ ਦੂਰੋਂ ਦੂਰੋਂ ਆਉਂਦੀਆਂ ਨੇ। ਤਾਂ ਤੁਸੀਂ ਦੱਸੋ ਕਿ ਇੱਥੇ ਕਿਹੜੇ-ਕਿਹੜੇ ਦਿਹਾੜੇ ਮਨਾਏ ਜਾਂਦੇ ਨੇ?
ਜੇ ਆਪਾਂ ਦਿਹਾੜੇ ਮਨਾਉਣ ਦੀ ਗੱਲ ਕਰੀਏ ਜੀ, ਤਾਂ ਇੱਥੇ ਤਾਂ ਹਰ ਇੱਕ ਦਿਨ ਹੀ ਮਨਾਇਆ ਜਾਂਦਾ ਹੈ, ਪਰ ਇਸ ਤੋਂ ਇਲਾਵਾ ਜਿਹੜੇ ਕਿ ਸਭ ਤੋਂ ਵੱਧ ਮਨਾਏ ਜਾਂਦੇ ਹਨ, ਇੱਕ ਆਪਾਂ ਮਾਘ ਮਹੀਨੇ ਦੀ ਅਸ਼ਟਮੀ ਮਨਾਉਂਦੇ ਹਾਂ ਜੀ, ਉਸ ਦਿਨ ਖੀਰ ਪੂੜੇ ਦਾ ਭੰਡਾਰਾ ਹੁੰਦਾ, ਥੋੜ੍ਹੇ ਦਿਨ ਪਹਿਲਾਂ ਹੋ ਕੇ ਹਟਿਆ ਜੀ। ਔਰ ਉਸ ਤੋਂ ਬਿਨਾਂ ਸਾਉਣ ਮਹੀਨੇ ਦੀ ਅਸ਼ਟਮੀ ਮਨਾਈ ਜਾਂਦੀ ਹੈ ਜੀ। ਸਾਉਣ ਮਹੀਨੇ ਦੀ ਅਸ਼ਟਮੀ ਤੋਂ ਬਿਨਾਂ ਆਪਾਂ ਬਾਸੜਿਆਂ ਦਾ ਮੇਲਾ ਮਨਾਇਆ ਜਾਂਦਾ, ਜਿਹਨੂੰ ਆਪਾਂ ਗੁਲਗੁਲਿਆਂ ਦਾ ਮੇਲਾ ਵੀ ਕਿਹਾ ਜਾਂਦੇ ਹਾਂ, ਉਹ ਵੀ ਮਨਾਇਆ ਜਾਂਦਾ ਜੀ। ਦੀਵਾਲੀ ਮਨਾਈ ਜਾਂਦੀ ਹੈ, ਮਹਾ ਦੁਰਗਾ ਅਸ਼ਟਮੀ ਮਨਾਈ ਜਾਂਦੀ ਹੈ, ਔਰ ਬਹੁਤ ਹੀ ਹੋਰ ਤਿਉਹਾਰ ਹਨ ਜਿਹੜੇ ਵੀ ਮਨਾਏ ਜਾਂਦੇ ਹਨ।
ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਜੀ। ਸੋ ਦੋਸਤੋ, ਇਹ ਸੀ ਇਹ ਸ਼ੀਤਲਾ ਮਾਤਾ ਮੰਦਿਰ ਦਾ ਇਤਿਹਾਸ ਤੇ ਇੱਥੋਂ ਦੇ ਹੁੰਦੇ ਚਮਤਕਾਰ।
ਜੇ ਤੁਸੀਂ ਵੀ ਕਿਸੇ ਸਮੱਸਿਆ ਦੇ ਨਾਲ ਜੂਝ ਰਹੇ ਹੋ ਤਾਂ ਤੁਸੀਂ ਇੱਥੇ ਆ ਕੇ ਖੁਦ ਹੁੰਦੇ ਚਮਤਕਾਰਾਂ ਨੂੰ ਦੇਖ ਸਕਦੇ ਹੋ। ਸੋ ਦੋਸਤੋ, ਤੁਸੀਂ ਦੇਖਦੇ ਰਹੋ Hamdard tv। ਮਿਲਦੇ ਹਾਂ ਅਗਲੀ ਜਗ੍ਹਾ। ਧੰਨਵਾਦ ਜੀ।